ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my channel Gurman Marketing. ਸੋ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਜੀ ਮੈਂ ਅੱਜ ਦੀ ਟੈਕ ਵੀਡੀਓ ਦੇ ਵਿੱਚ। ਸੋ ਦੋਸਤੋ, ਜੇ ਤੁਹਾਡੇ ਘਰੇ ਵੀ ਕੋਈ ਪੁਰਾਣਾ ਐਂਡਰੋਇਡ ਜਾਂ ਫਿਰ ਆਈਫੋਨ ਪਿਆ ਹੋਇਆ, ਸਕਰੀਨ ਚੱਲਦੀ ਆ, ਬੈਟਰੀ ਡੈੱਡ ਹੋਈ ਪਈ ਆ, ਫੋਨ ਸਟਾਰਟ ਹੋ ਜਾਂਦਾ ਆ, ਬਸ ਸਾਹ ਚੱਲਦੇ ਹੋਣੇ ਚਾਹੀਦੇ ਫੋਨ ਦੇ, ਠੀਕ ਹੈ ਜੀ। ਆਪਾਂ ਇਸ ਫੋਨ ਤੇ ਪੈਸਾ ਨਹੀਂ ਲਾਉਣਾ, ਪਰ ਆਪਾਂ ਇਹ ਤੋਂ ਇੱਕ ਡਿਵਾਈਸ ਨਵੀਂ ਬਣਾ ਦਾਂਗੇ ਜਿਹਨੂੰ ਆਪਾਂ ਕਹਿੰਦੇ ਆ WiFi ਐਕਸਟੈਂਡਰ। ਹੁਣ WiFi ਐਕਸਟੈਂਡਰ ਹੁੰਦਾ ਕੀ ਹੈ? ਦੇਖੋ ਜੀ, ਹੁਣ ਤੁਸੀਂ ਘਰੇ YouTube ਚਲਾ ਰਹੇ ਹੋ, ਤੁਸੀਂ ਆਪਣੇ ਛੱਤ ਤੇ ਜਾਂਦੇ ਹੋ ਜਾਂ ਤੁਸੀਂ ਨਾਲ ਦੇ ਕਮਰੇ 'ਚ ਜਾਂਦੇ ਹੋ, ਤੁਹਾਡਾ ਜਿਹੜਾ WiFi ਹੈ ਉਹਦਾ ਸਿਗਨਲ ਡਾਊਨ ਹੋ ਜਾਂਦਾ, ਵੀਕ ਹੋ ਜਾਂਦਾ, ਬੜੀ ਸਿਰਦਰਦੀ ਆ, ਹਨਾ। ਉੱਠ ਕੇ ਫਿਰ ਕਿਤੇ ਹੋਰ ਜਾਓ, ਇੱਕ ਮਾਹੌਲ ਬਣਿਆ ਹੁੰਦਾ ਬੰਦੇ ਦਾ ਇੰਜੋਇਮੈਂਟ ਦਾ। ਉਸ ਜਗ੍ਹਾ ਤੇ ਆਪਾਂ ਇਸ ਫੋਨ ਨੂੰ ਵਰਤਾਂਗੇ, ਠੀਕ ਹੈ ਜੀ। ਇਹਨੂੰ ਜੇਬ 'ਚ ਨਹੀਂ ਲੈ ਕੇ ਜਾਣਾ, ਬਸ ਆਪਾਂ ਇਸ ਨੂੰ ਉਸ ਕਮਰੇ 'ਚ ਰੱਖ ਦੇਣਾ ਇੱਕ ਸੈਟਅਪ ਕਰਕੇ, ਠੀਕ ਹੈ ਜੀ, ਲਾਈਫ ਟਾਈਮ ਵਾਸਤੇ, ਜਦ ਤੱਕ ਇਹਦੀ ਜ਼ਿੰਦਗੀ ਹੈਗੀ ਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਬੇਨਤੀ ਕਰਾਂਗਾ ਜੀ, ਚੈਨਲ ਦੇ ਥੱਲੇ ਇੱਕ ਲਾਲ ਰੰਗ ਦਾ ਬਟਨ ਆ ਰਿਹਾ, ਉਹਨੂੰ ਕਹਿੰਦੇ ਸਬਸਕ੍ਰਾਈਬ, ਉਹਨੂੰ ਕਲਿੱਕ ਕਰ ਦਿਓ, ਠੀਕ ਹੈ ਜੀ, ਧੰਨਵਾਦ। ਉਹਦੇ ਨਾਲ ਇੱਕ ਬੈਲ ਵਾਲਾ ਬਟਨ ਆ ਰਿਹਾ, ਉਸ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਤੁਹਾਨੂੰ ਅਪਡੇਟ ਮਿਲਦੇ ਰਹਿਣਗੇ ਜਦੋਂ ਕੋਈ ਮੈਂ ਟੈਕ ਵੀਡੀਓ ਲੈ ਕੇ ਆਵਾਂਗਾ। ਤੁਹਾਨੂੰ ਇੱਕ ਅਪਡੇਟ ਮਿਲੇਗਾ ਤੁਹਾਡੇ ਫੋਨ ਤੇ ਜਾਂ ਤੁਹਾਡੇ ਲੈਪਟਾਪ ਤੇ, ਤੇ ਤੁਸੀਂ ਉਹ ਵੀਡੀਓ ਮਿਸ ਨਹੀਂ ਕਰੋਗੇ। ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਸੀਂ internet ਉੱਤੇ ਜੋ ਜਾਂਦੇ ਹੋ, ਸਰਫ ਕਰਦੇ ਹੋ ਕਈ ਵੈਬਸਾਈਟਾਂ ਦੇ ਉੱਤੇ, ਠੀਕ ਹੈ ਜੀ, ਤੁਸੀਂ ਕਈ ਡਿਵਾਈਸਿਸ ਦੇਖੀਆਂ ਹੋਣੀਆਂ, ਜਿਵੇਂ ਆ ਤੁਹਾਡੇ ਸਾਹਮਣੇ ਇੱਕ ਆ ਰਹੀ ਹੈ ਡਿਵਾਈਸ, ਠੀਕ ਹੈ। ਇਹਨੂੰ ਆਪਾਂ ਕਹਿੰਦੇ WiFi repeater ਜਾਂ ਫਿਰ ਬਹੁਤ ਆਸਾਨ ਭਾਸ਼ਾ 'ਚ ਐਕਸਟੈਂਡਰ। ਹੁਣ ਹਰ ਕੋਈ ਇਹ ਡਿਵਾਈਸ ਤੇ ਪੈਸੇ ਨਹੀਂ ਖਰਚ ਸਕਦਾ, ਕਿਉਂਕਿ ਜਿਹੜੀ ਚਾਈਨਾ ਮੇਡ ਆਂਦੀ ਹੈ ਡਿਵਾਈਸ, ਉਹ ਹੈਗੀ ਹੈ ਤਕਰੀਬਨ ਪੰਦਰਾਂ ਤੋਂ ਲੈ ਕੇ ਵੀਹ ਡਾਲਰ ਜਾਂ ਵੀਹ ਯੂਰੋ ਦੀ ਕਹਿ ਲਓ, ਠੀਕ ਹੈ ਜੀ, ਤਕਰੀਬਨ ਇੰਨੇ ਕੁ ਦੀ। ਜੇ ਤੁਸੀਂ ਬਹੁਤ ਅੱਛੀ ਕੁਆਲਿਟੀ 'ਚ ਲੈਣੀ ਹੈ, ਕਿਸੇ ਕੰਪਨੀ ਦੀ ਲੈਣੀ ਹੈ ਜਿਹਦਾ ਮਤਲਬ ਵਾਕਈ ਕੋਈ ਸਕੋਪ ਹੈਗਾ ਕੰਮ ਕਰੇਗੀ, ਉਹ ਡਿਵਾਈਸ ਤੁਹਾਨੂੰ ਮਿਲਦੀ ਹੈ ਮਿਨੀਮਮ ਦੋ ਸੌ ਤੋਂ ਲੈ ਕੇ ਤਿੰਨ ਸੌ ਡਾਲਰ ਜਾਂ ਯੂਰੋ ਦੇ ਵਿੱਚ, ਠੀਕ ਹੈ ਜੀ। ਹੁਣ ਇੰਨੇ ਪੈਸੇ ਹਰ ਕੋਈ ਇਨਵੈਸਟ ਨਹੀਂ ਕਰ ਸਕਦਾ। ਉੱਥੇ ਹੀ ਆਪਾਂ ਕਰਾਂਗੇ ਪੰਜਾਬੀਆਂ ਵਾਲਾ ਕੰਮ, ਠੀਕ ਹੈ ਜੀ। ਆਪਾਂ ਇਹ ਪੁਰਾਣਾ ਫੋਨ ਕੂੜੇ 'ਚ ਨਹੀਂ ਸੁੱਟਣਾ, ਨਾ ਆਪਾਂ ਇਹ ਕਿਸੇ ਕੰਪਨੀ ਨੂੰ ਵਾਪਸ ਕਰਨਾ, ਠੀਕ ਹੈ ਜੀ। ਅਸੀਂ ਇਹਦੇ 'ਚ ਸਿਰਫ ਤੇ ਸਿਰਫ ਛੋਟਾ ਜਿਹਾ ਇੱਕ ਜੁਗਾੜ ਲਗਾਵਾਂਗੇ, ਜਿਹਨੂੰ ਆਪਾਂ ਕਹਿੰਦੇ ਇੱਕ ਮੋਬਾਈਲ ਐਪ ਡਾਊਨਲੋਡ ਕਰਾਂਗੇ। ਐਪਸ ਸਾਰੀਆਂ ਪੇਡ ਹੈਗੀਆਂ ਆ, ਕੁਝ ਐਪਸ ਹੈਗੀਆਂ ਉਹ ਫ੍ਰੀ ਹੁੰਦੀਆਂ, ਠੀਕ ਹੈ। ਤੇ ਆਪਾਂ ਇਸ ਮੋਬਾਈਲ ਨੂੰ ਬਸ ਇੱਕ ਚਾਰਜਿੰਗ ਪੋਰਟ, ਇਹਦੀ ਟਾਈਪ ਸੀ ਆ, ਠੀਕ ਹੈ, ਦੇਖ ਸਕਦੇ ਹੋ ਜੋ ਯੂਨੀਵਰਸਲ ਆ, ਇਹਨੂੰ ਲਗਾ ਕੇ ਆਪਾਂ ਕਿਤੇ ਵੀ ਰੱਖ ਸਕਦੇ ਹਾਂ, ਠੀਕ ਹੈ। ਜੇ ਤੁਹਾਨੂੰ ਲੱਗਦਾ ਕਿ ਫੋਨ ਦੇ ਮਗਰੋਂ ਟੁੱਟਿਆ ਹੋਇਆ, ਤੁਸੀਂ ਇਹਨੂੰ ਕੱਢ ਕੇ ਤੁਸੀਂ ਇਹਨੂੰ ਡਾਇਰੈਕਟ ਚਾਰਜਿੰਗ ਤੇ ਲਗਾ ਸਕਦੇ ਹੋ, ਫੋਨ ਨੂੰ ਕੁਝ ਨਹੀਂ ਹੋਏਗਾ, ਕੋਈ ਇਹਨੂੰ ਅੱਗ ਨਹੀਂ ਪੈਣ ਲੱਗੀ, ਕੁਝ ਨਹੀਂ ਹੁੰਦਾ। ਇਹ ਬਹੁਤ ਆਸਾਨ ਕੰਮ ਹੈ, ਇਹਦੇ 'ਚ ਤੁਹਾਡੇ ਸਿਰਫ ਮੈਕਸਿਮਮ ਪੰਜ ਤੋਂ ਦਸ ਮਿੰਟ ਲੱਗਣਗੇ ਤੇ ਜ਼ਿੰਦਗੀ ਭਰ ਦਾ ਸੁੱਖ ਮਿਲ ਜਾਏਗਾ। ਇਹ ਕਿੱਦਾਂ ਕਰਨਾ ਹੁਣ ਆ ਤੁਹਾਨੂੰ ਮੈਂ ਦੱਸ। ਸੋ ਦੋਸਤੋ, ਹੁਣ ਸਭ ਤੋਂ ਪਹਿਲਾ ਸਟੈਪ ਕੀ ਹੈਗਾ ਆ ਕਿ ਤੁਸੀਂ ਆਪਣੇ ਘਰੇ ਪਿਆ ਕੋਈ ਐਂਡਰੋਇਡ ਜਾਂ ਫਿਰ ਆਈਫੋਨ ਲੱਭੋ, ਜੇ ਤੁਹਾਡੇ ਕੋਲ ਹੈਗਾ ਬਹੁਤ ਚੰਗੀ ਗੱਲ ਹੈ, ਠੀਕ ਹੈ ਜੀ। ਤੇ ਹੁਣ ਆ ਫੋਨ ਦੀ ਘੱਟੋ ਘੱਟ ਇੰਨੀ ਕੁ ਕਪੈਸਿਟੀ ਹੋਵੇ ਕਿ ਇਹਦੇ 'ਚ ਕੋਈ ਮੋਬਾਈਲ ਐਪ ਡਾਊਨਲੋਡ ਹੋ ਸਕਦੀ ਹੈ। ਸਭ ਤੋਂ ਪਹਿਲਾਂ ਤਾਂ ਸੌਰੀ, ਇਹ ਸਟਾਰਟ ਹੋਣਾ ਚਾਹੀਦਾ, ਠੀਕ ਹੈ, ਘੱਟੋ ਘੱਟ ਸਟਾਰਟ ਹੁੰਦਾ ਹੋਵੇ। ਸਟਾਰਟ ਹੋ ਰਿਹਾ, ਸਕਰੀਨ ਟੁੱਟੀ ਹੋਈ ਹੈ, ਘੱਟੋ ਘੱਟ ਟੱਚ ਚੱਲ ਰਿਹਾ ਉਹਦਾ, ਮਤਲਬ ਕੁਛ ਇੱਦਾਂ ਦਾ ਕੰਮ ਹੋ ਜਾਵੇ ਕਿ ਤੁਸੀਂ ਪਲੇ ਸਟੋਰ ਜਾਂ ਫਿਰ ਉਹਤੇ ਐਪ ਸਟੋਰ ਚਲਾ ਸਕਦੇ ਹੋ, ਠੀਕ ਹੈ। ਸੋ ਆਪਾਂ ਇਸ ਕੰਮ ਵਿੱਚ ਅੱਜ ਯੂਜ਼ ਕਰਾਂਗੇ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ ਸਕਰੀਨ ਟੁੱਟੀ ਹੋਈ ਹੈ ਤਾਂ ਠੀਕ ਹੈ। ਮੈਂ ਥੋੜ੍ਹਾ ਇਹਨੂੰ ਕੈਮਰੇ ਦੇ ਅੱਗੇ ਜ਼ੂਮ ਤੇ ਲੈ ਕੇ ਆਉਂਦਾ ਤਾਂ ਤੁਹਾਨੂੰ ਚੰਗੀ ਤਰ੍ਹਾਂ ਲੱਭ ਜਾਏਗਾ, ਠੀਕ ਹੈ ਜੀ।
ਤੇ ਇਹਦੇ 'ਚ ਹੁਣ ਕਰਨਾ ਕੀ ਆ ਆਪਾਂ? ਜੋ ਸਟਾਰਟ ਹੋ ਜਾਂਦਾ ਆ, ਫਿਰ ਆਪਾਂ ਇਹ ਤੋਂ ਅਗਲਾ ਸਟੈਪ ਆਉਂਦੇ ਆ। ਸੋ ਜਿਵੇਂ ਕਿ ਤੁਸੀਂ ਹੁਣ ਆਪਣਾ ਪੁਰਾਣਾ ਫੋਨ ਔਨ ਕਰ ਹੀ ਲਿਆ, ਠੀਕ ਹੈ ਜੀ, ਫੋਨ ਤੁਹਾਡਾ ਔਨ ਹੋ ਗਿਆ, ਉਹਦੇ ਸਾਹ ਚੱਲਦੇ ਪਏ ਥੋੜੇ ਬਹੁਤ। ਹੁਣ ਇਹਨੂੰ ਸਿੰਪਲ ਜਿਹਾ ਕੰਮ ਕਰੋ, ਆਪਣੇ ਘਰ ਦੇ WiFi ਦੇ ਨਾਲ ਕਨੈਕਟ ਕਰ ਦਿਓ, ਠੀਕ ਹੈ ਜੀ। ਜਿੱਥੇ ਆਪਣਾ ਫੋਨ ਕਨੈਕਟ ਕਰ ਲੈਂਦੇ ਹੋ ਨਾ, ਇਹ ਤੁਹਾਡਾ ਹੋ ਗਿਆ ਦੂਜਾ ਸਟੈਪ, ਠੀਕ ਹੈ। ਤੁਹਾਡਾ ਫੋਨ ਕਨੈਕਟ ਹੋ ਗਿਆ, ਇਹ ਤੇ ਮਾੜਾ ਜਿਹਾ ਗੂਗਲ ਚਲਾਓ, ਇਹ ਤੇ YouTube ਚਲਾ ਕੇ ਦੇਖੋ ਕਿ ਵਾਕਈ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਇੱਕ ਵਾਰ ਚੈੱਕ ਕਰੋ। ਹੁਣ ਤੀਸਰਾ ਸਟੈਪ ਸਭ ਤੋਂ ਇੰਪੋਰਟੈਂਟ ਹੈਗਾ ਜੀ, ਆਪਣੇ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਕਰਨੀ ਹੈ। ਜੇ ਤੁਸੀਂ ਆਈਫੋਨ ਯੂਜ਼ ਕਰ ਰਹੇ ਹੋ ਤਾਂ ਵੀ ਫਿਰ ਤੁਸੀਂ ਐਪਲ ਦੇ ਐਪ ਸਟੋਰ ਤੇ ਜਾਣਾ ਹੈ। ਜੇ ਤੁਸੀਂ ਐਂਡਰੋਇਡ ਯੂਜ਼ ਕਰ ਰਹੇ ਹੋ, ਜਿਵੇਂ ਆਪਾਂ ਟੈਸਟਿੰਗ ਐਂਡਰੋਇਡ ਤੇ ਕਰ ਰਹੇ ਹਾਂ, ਠੀਕ ਹੈ, ਫਿਰ ਤੁਸੀਂ ਜਾਣਾ ਹੈ ਜੀ ਪਲੇ ਸਟੋਰ 'ਚ, ਠੀਕ ਹੈ। ਐਪ ਦਾ ਨਾਮ ਹੈ ਜੀ WiFi repeater. ਸੋ ਦੋਸਤੋ, ਇੱਥੇ ਇੱਕ ਚੀਜ਼ ਤੇ ਬਹੁਤ ਜ਼ਰੂਰੀ ਧਿਆਨ ਦੇਣਾ, ਠੀਕ ਹੈ ਜੀ, ਜ਼ਰੂਰੀ ਆ ਐਪ ਇੰਸਟਾਲ ਕਰਨ ਤੋਂ ਪਹਿਲੇ, ਰਿਪੀਟਰ ਐਪ ਇੰਸਟਾਲ ਕਰਨ ਤੋਂ ਪਹਿਲਾਂ, ਠੀਕ ਹੈ, ਧਿਆਨ ਰੱਖਿਓ ਦਿਮਾਗ 'ਚ ਆਪਣੇ, ਗੌਰ ਕਰਿਓ, ਜਾ ਕੇ ਆਪਣਾ ਮੋਡਮ ਜਾਂ ਰਾਊਟਰ, ਠੀਕ ਹੈ, ਪਹਿਲੇ ਚੈੱਕ ਕਰੋ ਤੁਹਾਡੇ ਮੋਡਮ ਲੱਗਾ ਕਿ ਰਾਊਟਰ ਲੱਗਾ। ਮੋਡਮ ਨਾਲ ਅੰਟੀਨੇ ਨਹੀਂ ਹੁੰਦੇ, ਜਿਹੜਾ ਮੋਡਮ ਪਲੱਸ ਰਾਊਟਰ ਹੁੰਦਾ A D S L, ਠੀਕ ਹੈ, ਉਹਦੇ ਨਾਲ ਅੰਟੀਨਾ ਇੱਕ ਹੁੰਦਾ ਆ। ਜਿਹੜਾ A D S L two plus ਹੈਗਾ ਆ, ਉਹਦੇ ਨਾਲ ਦੋ ਅੰਟੀਨੇ ਵੀ ਆਉਂਦੇ ਆ, ਕਈਆਂ ਨਾਲ ਚਾਰ ਅੰਟੀਨੇ ਵੀ ਆਉਂਦੇ ਆ। ਉਹ ਚੈੱਕ ਕਰੋ ਕਿਹੜੀ ਕੰਪਨੀ ਦਾ ਆ, ਠੀਕ ਹੈ ਜੀ। ਐਗਜ਼ਾਮਪਲ, ਜੇ ਮੈਂ ਜਰਮਨ 'ਚ ਬੈਠਾ, ਮੇਰਾ ਹੈ ਜਿਹੜਾ ਮੋਡਮ ਹੈਗਾ ਮੋਸਟਲੀ O to ਦਾ ਹੈਗਾ ਜਾਂ ਫਰਿਟਸ ਬਾਕਸ, ਠੀਕ ਆ, ਐਦਾਂ ਹੁੰਦਾ। ਇਹ ਕੰਪਨੀਆਂ ਚੈੱਕ ਕਰੋ, ਉਹ ਕੰਪਨੀ ਦੀ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਆ, ਉਹ ਐਪ ਤੁਹਾਨੂੰ ਫ੍ਰੀ 'ਚ ਮਿਲ ਜੇਗੀ। ਇਹ ਬਹੁਤ ਜ਼ਰੂਰੀ ਬੇਨਤੀ ਆ, ਉਹ ਲਈ ਐਪ ਕੰਪਨੀ ਦੀ ਮੈਚ ਕਰ ਲਿਓ। ਜੇ ਤੁਹਾਡਾ ਹੁਣ ਕੋਈ ਚਾਈਨਾ ਦਾ ਮੋਡਮ ਵਗੈਰਾ ਲੱਗਿਆ ਹੋਇਆ, ਚਾਈਨਾ ਦਾ ਰਾਊਟਰ ਹੈਗਾ, ਫਿਰ ਤੁਸੀਂ ਕੋਈ ਵੀ ਅਨਨੋਨ ਐਪ ਡਾਊਨਲੋਡ ਕਰ ਲਓ, ਉਹ ਚੱਲੇਗੀ, ਠੀਕ ਹੈ। ਥਰਡ ਪਾਰਟੀ ਐਪ ਵੀ ਚੱਲ ਜਾਏਗੀ, ਕਿਉਂਕਿ ਤੁਸੀਂ ਸਿਰਫ ਬੂਸਟ ਮਾਰਨਾ ਹੈ। ਹਾਂਜੀ, ਜੇਕਰ ਤੁਸੀਂ ਆਪਣੇ ਫੋਨ ਦੇ ਵਿੱਚ ਐਪ ਡਾਊਨਲੋਡ ਕਰ ਲਈ ਹੈ, ਉਹ ਇੰਸਟਾਲ ਹੋ ਗਈ ਹੈ, ਹੁਣ ਉਹਨੂੰ ਔਨ ਕਰ ਲਓ, ਠੀਕ ਹੈ। ਔਨ ਕਰਕੇ ਤੁਹਾਨੂੰ ਕੁਝ ਸੈਟਿੰਗਸ ਆਉਣਗੀਆਂ, ਕੋਈ ਸੈਟਿੰਗ ਨਹੀਂ ਛੇੜਨੀ ਤੁਸੀਂ, ਬਾਈ ਡਿਫਾਲਟ ਰੱਖਣੀ ਹੈ। ਡਿਫਾਲਟ ਦਾ ਮਤਲਬ ਹੁੰਦਾ ਜੋ ਕੰਪਨੀ ਚੋਂ ਆ ਰਹੀਆਂ, ਠੀਕ ਹੈ, ਜੋ ਡਿਵੈਲਪਰ ਨੇ ਦਿੱਤੀਆਂ ਹੋਈਆਂ। ਹੁਣ ਤੁਸੀਂ ਕੀ ਕਰਨਾ ਅਗਲਾ ਸਟੈਪ, ਉਹਨੂੰ ਉਹਦੇ ਉੱਤੇ ਲਿਖਿਆ ਹੋਣਾ ਕਿ ਰਿਪੀਟਰ ਔਨ ਕਰ ਲਓ, ਉਹਨੂੰ ਔਨ ਕਰ ਦੇਣਾ, ਠੀਕ ਹੈ। ਉਹਦੇ ਇੱਕ ਮੀਟਰ ਬਣਿਆ ਆਊਗਾ ਕਿ ਤੁਹਾਡੀ ਸਟਰੈਂਥ ਬੂਸਟ ਹੋ ਰਹੀ ਹੈ। ਹੁਣ ਜੇ ਸਟਰੈਂਥ ਬੂਸਟ ਹੋਣ ਲੱਗ ਪੈਂਦੀ ਹੈ ਨਾ, ਇਹਨੂੰ ਹੌਲੀ ਹੌਲੀ ਉਸ ਕਮਰੇ 'ਚ ਲੈ ਕੇ ਜਾਓ ਜਾਂ ਉਸ ਕੋਨੇ 'ਚ ਜਿੱਥੇ ਰੇਂਜ ਨਹੀਂ ਆ ਰਹੀ ਸੀ, ਠੀਕ ਹੈ, ਸੌਰੀ, ਜਿੱਥੇ ਵੀ ਰੇਂਜ ਨਹੀਂ ਆ ਰਹੀ ਇਹਨੂੰ ਉੱਥੇ ਲੈ ਕੇ ਜਾਓ। ਚੈੱਕ ਕਰੋ ਮੀਟਰ ਦੇ ਉੱਤੇ ਕੀ ਆ ਰਿਹਾ, ਮੀਟਰ ਉੱਤੇ ਬੂਸਟ ਕਿੰਨਾ ਮਿਲ ਰਿਹਾ ਤੁਹਾਨੂੰ। ਹੁਣ ਤੁਸੀਂ ਇੱਕ ਚੀਜ਼ ਚੈੱਕ ਕਰਿਓ ਕਿ ਤੁਸੀਂ ਜਿੱਥੇ ਫੋਨ ਰੱਖਿਆ ਨਾ ਆਪਣਾ, ਉਹ ਤੇ ਸਿਗਨਲ ਨਹੀਂ ਸੀ ਆਉਂਦਾ, ਬਟ ਤੁਹਾਡੇ ਜਿਹੜਾ ਜਿਹੜਾ ਖਰਾਬ ਫੋਨ ਹੈ, ਠੀਕ ਹੈ, ਜਿਹੜਾ ਖਰਾਬ ਫੋਨ ਹੈ ਇਹਦੇ ਉੱਤੇ ਸ਼ੋਅ ਹੋ ਰਿਹਾ ਕਿ ਇੱਥੇ WiFi ਦਾ ਸਿਗਨਲ ਬੂਸਟ ਹੋ ਰਿਹਾ। ਹੁਣ ਟੈਸਟ ਕਿੱਦਾਂ ਕਰਨਾ ਐਕਚੁਅਲ ਦੇ ਵਿੱਚ? ਇਹ ਐਪ 'ਚ ਇਹ ਮੋਬਾਈਲ ਜਿਹੜਾ ਹੈਗਾ ਇਹਨੇ ਤੇ ਸ਼ੋਅ ਕਰ ਦਿੱਤਾ। ਹੁਣ ਆਪਣਾ ਹੋਰ ਕੋਈ ਫੋਨ ਦੇਖੋ ਜਿਹੜਾ ਤੁਸੀਂ ਯੂਜ਼ ਕਰ ਰਹੇ ਸੀ, ਕੋਈ ਟੈਬਲੇਟ ਹੋ ਗਿਆ, ਠੀਕ ਹੈ, ਜਾਂ ਲੈਪਟਾਪ, ਉੱਥੇ ਲੈ ਕੇ ਜਾਓ, ਉੱਥੇ YouTube ਚਲਾਓ, ਠੀਕ ਹੈ। ਚੈੱਕ ਕਰੋ ਕਿ YouTube ਤੁਹਾਡਾ ਉੱਥੇ ਸਹੀ ਚੱਲ ਰਿਹਾ ਕਿ ਨਹੀਂ। ਜੇ ਨਹੀਂ ਸਹੀ ਚੱਲਦਾ ਪਿਆ, ਇਹ ਮਤਲਬ ਹੀ ਨਹੀਂ ਬਣਦਾ ਜੀ ਬਿਲਕੁਲ ਸਹੀ ਚੱਲੂਗਾ, ਠੀਕ ਹੈ, ਕਿਉਂਕਿ ਤੁਸੀਂ ਉਹਨੂੰ ਸਿਗਨਲ ਨੂੰ ਰਿਪੀਟਰ ਦੇ ਨਾਲ ਬੂਸਟ ਕਰ ਦਿੱਤਾ।
ਹੁਣ ਲਾਸਟ ਸਟੈਪ ਕੀ ਬਚਦਾ ਆ? ਅਖੀਰਲਾ ਸਟੈਪ ਇਹ ਆ ਕਿ ਤੁਸੀਂ ਇਹਨੂੰ ਟਾਈਪ ਸੀ ਨੂੰ ਪਾਵਰ ਬੂਸਟ ਦੇਣਾ ਕਿਤੇ, ਠੀਕ ਹੈ। ਇਹਦਾ ਪਾਵਰ ਸੋਰਸ ਲੱਭੋ ਲਾਗੇ, ਥੋੜੀ ਦੂਰ ਕਿਤੇ ਐਕਸਟੈਂਸ਼ਨ ਹੋਊਗੀ, ਉੱਥੇ ਟਾਈਪ ਸੀ ਦੇ ਨਾਲ ਇਹਨੂੰ ਐਕਸਟੈਂਸ਼ਨ ਕੋਰਡ ਤੇ ਲਗਾ ਦਿਓ ਤੇ ਇਹਨੂੰ ਕੋਰਡ ਦੇ ਉੱਤੇ ਹੀ ਰੱਖ ਦਿਓ, ਠੀਕ ਹੈ ਜੀ, ਤਾਂ ਕਿ ਇਹਨੂੰ ਕੋਈ ਟੱਚ ਨਾ ਕਰੇ। ਇਹ ਫੋਨ ਤੁਹਾਡਾ ਹੁਣ ਬੰਦ ਨਹੀਂ ਹੋਏਗਾ, ਇਹ ਚੱਲਦਾ ਰਹੇਗਾ, ਪਲੱਸ ਇਹ ਸਿਗਨਲ ਨੂੰ ਓਨੇ ਏਰੀਆ ਦੇ ਵਿੱਚ, ਓਨੇ ਸਰਕਲ ਦੇ ਵਿੱਚ ਬੂਸਟ ਕਰਦਾ ਰਹੂਗਾ। ਓਨੈਸਟਲੀ ਮੰਨਿਓ ਕਿ ਜਿਹੜੀ ਡਿਵਾਈਸਿਸ ਸਾਨੂੰ ਮਿਲ ਰਹੀਆਂ ਆ ਬਹੁਤ ਮਹਿੰਗੀਆਂ ਆਨਲਾਈਨ, ਤੁਸੀਂ ਆਪਣੇ ਘਰੇ ਇਸ ਚੀਜ਼ ਨੂੰ ਇਸ ਤਰ੍ਹਾਂ ਬਣਾ ਸਕਦੇ ਹੋ। ਐਂਡ ਇੱਕ ਆਖਰੀ ਸਟੈਪ ਹੈਗਾ, ਮੈਂ ਦੱਸਣਾ ਭੁੱਲ ਗਿਆ ਤੁਹਾਨੂੰ। ਹੁਣ ਜੇ ਤੁਹਾਨੂੰ ਇਹ ਪੂਰੇ ਪ੍ਰੋਸੈਸ ਤੋਂ ਬਾਅਦ ਸਮਝ ਆ ਗਿਆ ਨਾ ਕਿ ਤੁਸੀਂ ਆਪਣੇ ਇੱਕ ਪੁਰਾਣੇ ਮੋਬਾਈਲ ਨੂੰ, ਐਪਲ ਦਾ ਹੈ ਜਾਂ ਐਂਡਰੋਇਡ ਆ, ਕਿੱਦਾਂ ਵਰਤ ਕੇ ਬਿਨਾਂ ਕੋਈ ਇਨਵੈਸਟਮੈਂਟ ਕੀਤੇ ਇੱਕ WiFi repeater ਬਣਾ ਸਕਦੇ ਹੋ, ਚੰਗਾ ਲੱਗਿਆ ਨਾ? ਹੁਣ ਇੱਕ ਮੇਰਾ ਕਹਿਣਾ ਮੰਨਿਓ, ਮੇਰੇ ਵਾਸਤੇ ਤੁਸੀਂ ਕੰਮ ਛੋਟਾ ਜਿਹਾ ਕਰਨਾ, ਥੱਲੇ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਿਖ ਰਿਹਾ ਨਾ, ਬਸ ਉਹਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੈ, ਤੁਹਾਨੂੰ ਇਹ ਤੋਂ ਫਾਇਦਾ ਹੋਇਆ, ਵੀਡੀਓ ਨੂੰ ਸ਼ੇਅਰ ਕਰਿਓ। ਜੇ ਤੁਸੀਂ ਸੋਚਦੇ ਹੋ ਕਿ ਹਾਂਜੀ ਆਪਾਂ ਅੱਗੇ ਹੋਰ ਵੀ ਅਪਡੇਟ ਇਦਾਂ ਦੇ ਚਾਹੁੰਦੇ ਆ ਕਿ ਤੁਹਾਨੂੰ ਇੱਕ ਪੁਰਾਣੀ ਡਿਵਾਈਸ ਤੁਹਾਡੀ ਦਾ ਕਨਵਰਟ ਹੋ ਜਾਵੇ, ਇੱਕ ਬੈਲ ਬਟਨ ਹੈਗਾ ਆ, ਉਹਨੂੰ ਕਲਿੱਕ ਕਰ ਦਿਓ, ਤੁਹਾਨੂੰ ਲੇਟੈਸਟ ਤੋਂ ਲੇਟੈਸਟ ਅਪਡੇਟ ਮਿਲਦੇ ਰਹਿਣਗੇ, ਠੀਕ ਹੈ ਜੀ। ਅਗਲੀ ਵੀਡੀਓ 'ਚ ਮੈਂ ਲੈ ਕੇ ਆ ਰਿਹਾ ਕਿ germany 'ਚ ਤੁਸੀਂ ਸੌਦੇ ਤੇ ਖਰੀਦਦੇ ਹੀ ਹੋ, ਬਟ ਸੌਦੇ ਇਦਾਂ ਖਰੀਦੀਏ, ਉੱਥੋਂ ਹੀ ਖਰੀਦਣੇ ਆ, ਬਟ ਇੱਕ ਸਿਸਟਮ ਹੋਊਗਾ ਕਿ ਤੁਹਾਨੂੰ ਸੌਦੇ ਜਿਹੜੇ ਹੈਗੇ ਪੰਜਾਹ ਸੈਂਟ ਸਸਤੇ ਮਿਲਣਗੇ, ਠੀਕ ਹੈ ਜੀ। ਮਤਲਬ ਗਰੋਸਰੀ, ਹਰ ਇੱਕ ਗਰੋਸਰੀ ਪੰਜਾਹ ਪਰਸੈਂਟ ਸਸਤੀ ਮਿਲੂਗੀ, ਪਰ ਕਿਸ ਤਰ੍ਹਾਂ ਮਿਲੂਗੀ ਅਗਲੀ ਵੀਡੀਓ ਦੱਸਾਂਗੇ। ਇਸ ਕਰਕੇ ਚੈਨਲ ਸਬਸਕ੍ਰਾਈਬ ਕਰੋ ਐਂਡ ਅਪ ਟੂ ਡੇਟ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।